ਪ੍ਰਤਾਪ ਪਾਰਸ ਗੁਰਦਾਸਪੁਰੀ ਦੀ ਗਜ਼ਲ ਮੁੜ ਸੁਰਜੀਤ ਨਹੀਂ ਹੋਣਾ। ਰੁਕ ਗਈਆਂ ਨੇ ਉਸੇ ਥਾਂ ਤੇ ਸੁਣ ਕੇ ਖਬਰ ਹਵਾਵਾਂ। ਰੁਕ ਗਈਆਂ ਨੇ ਉਸੇ ਥਾਂ ਤੇ ਸੁਣ ਕੇ ਖਬਰ ਹਵਾਵਾਂ, ਟਿਪ ਟਿਪ ਹੰਝੂ ਕੇਰ ਰਹੀਆਂ ਨੇ ਸਦਮੇ ਵਿੱਚ ਫਿਜ਼ਾਵਾਂ। ਵਸਦੇ ਸ਼ਹਿਰੋਂ ਵਿਦਾ ਹੋ ਗਿਆ ਸ਼ਬਦਾਂ ਦਾ ਵਣਜਾਰਾ। ਵਸਦੇ ਸ਼ਹਿਰੋਂ ਵਿਦਾ ਹੋ ਗਿਆ ਸ਼ਬਦਾਂ ਦਾ ਵਣਜਾਰਾ, ਸਦਮੇ ਵਿੱਚ ਖਾਮੋਸ਼ ਹੋ ਗਈਆਂ ਪਿੰਡ ਨੂੰ ਜਾਂਦੀਆਂ ਰਾਵਾਂ। ਸ਼ਬਦਾਂ ਸੋਗ ਮਨਾਇਆ ਇਦਾਂ ਨਜ਼ਮਾਂ ਦੇ ਗਲ ਲੱਗ ਕੇ, ਸ਼ਬਦਾਂ ਸੋਗ ਮਨਾਇਆ ਇਦਾਂ ਨਜ਼ਮਾਂ ਦੇ ਗਲ ਲੱਗ ਕੇ, ਹਾਲ ਵੇਖ ਕੇ ਗਜ਼ਲਾਂ ਗੀਤਾਂ ਮਾਰੀਆਂ ਰੋ ਰੋ ਧਾਵਾਂ। ਹਾਲ ਵੇਖ ਕੇ ਗਜ਼ਲਾਂ ਗੀਤਾਂ ਮਾਰੀਆਂ ਰੋ ਰੋ ਧਾਵਾਂ। ਬਿਖਰ ਗਏ ਸਭ ਸੁਰ ਸਨ ਜੀਕਣ ਹੇਕ ਗਈ ਪਥਰਾਈ। ਬਿਖਰ ਗਏ ਸਭ ਸੁਰ ਸਨ ਜੀਕਣ ਹੇਕ ਗਈ ਪਥਰਾਈ। ਅਸਤ ਹੋਏ ਇਸ ਸੂਰਜ ਉੱਤੇ ਕੀਕਣ ਗੀਤ ਮੈਂ ਗਾਵਾਂ। ਹਰ ਇੱਕ ਕਲਮ ਅਪਾਹਜ ਹੋਈ ਸਾਹ ਗਏ ਜਿਉਂ ਸੂਤੇ। ਹਰ ਇੱਕ ਕਲਮ ਅਪਾਹਜ ਹੋਈ ਸਾਹ ਗਏ ਜਿਉਂ ਸੂਤੇ। ਕੋਰੇ ਸਫਿਆਂ ਉੱਤੇ ਮੈਂ ਵੀ ਕਿਹੜੇ ਸ਼ਬਦ ਟਿਕਾਵਾਂ। ਬਣਨਾ ਟੁੱਟਣਾ ਆਉਣਾ ਜਾਣਾ ਮੁੜ ਸੁਰਜੀਤ ਨਹੀਂ ਹੋਣਾ। ਬਣਨਾ ਟੁੱਟਣਾ ਆਉਣਾ ਜਾਣਾ ਮੁੜ ਸੁਰਜੀਤ ਨਹੀਂ ਹੋਣਾ। ਪਾਰਸ ਪਾਤਰ ਇੱਕ ਦੇ ਬਾਝੋਂ ਸੁੰਨੀਆਂ ਸਭ ਸਭਾਵਾਂ। ਪਾਰਸ ਪਾਤਰ ਇੱਕ ਦੇ ਬਾਝੋਂ ਸੁੰਨੀਆਂ ਸਭ ਸਭਾਵਾਂ। ਦੁਨੀਆ ਉੱਤੇ ਭੀੜ ਬੜੀ ਹੈ ਜਿਸ ਪਾਸੇ ਵੀ ਜਾਈਏ। ਦੁਨੀਆ ਉੱਤੇ ਭੀੜ ਬੜੀ ਹੈ ਜਿਸ ਪਾਸੇ ਵੀ ਜਾਈਏ। ਧਰਤੀ ਮਾਂ ਪਰ ਜੰਮਦੀ ਐਸਾ ਸ਼ਖਸ ਹੈ ਟਾਵਾਂ ਟਾਵਾਂ। ਧਰਤੀ ਮਾਂ ਪਰ ਜੰਮਦੀ ਐਸਾ ਸ਼ਖਸ ਹੈ ਟਾਵਾਂ ਟਾਵਾਂ।